ਇਹ ਕਿੱਦਾਂ ਸਿਰ ਜਿਹਾ ਫੜ ਕੇ ਬੈਠਾ ਆ? ਠੀਕ ਆ ਮਾਸੜਾ? ਲੱਗਦਾ ਨਹੀਂ ਠੀਕ ਤੂੰ।
Pain.
ਸਿਰ ਦੁਖਦਾ?
Headache, pain.
ਤੇਰਾ ਕਰਦਾ ਇਲਾਜ ਮੈਂ, ਆਇਆ ਆਰਦਾ ਕਰਦਾ ਇਲਾਜ ਮੈਂ। ਦੇਖੀ ਹੁਣੇ ਤੂੰ ਜਹਾਜ਼ ਵਾਂਗੂ ਉੱਡਦਾ ਫਿਰਦਾ, ਦੇਖੀ ਜਾਈਂ। ਤੈਨੂੰ ਮੈਂ ਦਿੰਦਾ ਦਵਾਈ, ਰੁਕ ਲੈ, ਇਹ ਖੜ ਜਾ ਇੱਕ ਮਿੰਟ, ਇੱਕ ਮਿੰਟ ਰੁਕ ਲੈ। ਆ ਦੇ, ਦਵਾਈ ਦਿੰਦਾ ਤੈਨੂੰ, ਇੱਕ ਮਿੰਟ, ਆ ਦੇ।
Pain, pain.
ਤੂੰ ਤਾਂ ਉੱਡਦਾ ਫਿਰੂੰ ਘੋੜੇ ਵਾਂਗ। ਲੈ, ਆ ਦੇ।
What? What?
Ayurvedic ਦਵਾ, ਆਯੁਰਵੈਦਿਕ।
ਹਾਂ।
ਆ ਲੈ, ਸੈੱਟ।
ਇਹ ਪ੍ਰੋਬਲਮ ਹੈ ਨਾ।
ਨਾ, ਉਹ ਤੂੰ ਚੱਕ, ਤੂੰ ਤਾਂ ਉੱਡਿਆ ਫਿਰੂ ਘੋੜੇ ਵਾਂਗ, ਤੂੰ ਚੱਕ ਜਾ, ਮਾਰ ਜਾ ਫੱਕਾ।
ਸੀ, ਸੀ।
ਉਹ ਹਿੱਕੇ ਨਾ ਲਵਾ ਲਈਂ, ਉਹ ਪਾਣੀ ਪੀ ਲਾ, ਹਿੱਕੇ ਨਾ ਲਵਾ ਲਈਂ ਕਿਤੇ। ਉਹ ਤੂੰ ਪਾਣੀ ਪੀ ਲਾ, ਕੈੜੀ ਹੁੰਦੀ ਆ ਇਹ। ਤੂੰ ਦੇਖੀਂ 5 ਮਿੰਟ ਦੇ ਵਿੱਚ ਤੇਰਾ ਐਨ ਸਾਰਾ ਕੰਮ ਸੈੱਟ ਹੁੰਦਾ। ਬਸ ਦੇਖੀ ਤਾਂ ਤੂੰ 5 ਮਿੰਟ ਜਾਂ ਉੱਡਿਆ ਤੂੰ। ਫੜਾ ਦੇ ਇੱਧਰ, ਡੋਲ੍ਹ ਨਾ ਦਈਂ। ਇਹ ਵਿਦੇਸੀ ਮਾਲ ਨੂੰ ਦੇਸੀ ਚੀਜ਼ਾਂ ਜ਼ਿਆਦੇ ਬਹਿੰਦੀਆਂ ਹੁੰਦੀਆਂ। ਆਰਾਮ ਕਰ ਲਾ, ਦੇਖੀਂ 5 ਮਿੰਟ ਦੇ ਵਿੱਚ ਬਣਿਆ ਫਿਰੂ ਤੂੰ ਤਾਂ ਬੰਬੂ ਕਾਟ।
ਠੀਕ।
ਆਹ ਕਿੱਦਾਂ ਪਿਆ? ਅੱਜ ਆਹ ਕੰਨਾਂ ਨੂੰ ਵੀ ਇਹਦੇ ਟੂਟਣੇ ਜਿਹੇ ਨਹੀਂ ਲਾਏ ਹੋਏ ਹੈਗੇ, ਛਤਰ ਮੁਰਗੇ ਜਿੱਦਾਂ ਫੰਘ ਖਿਲਾਰ ਕੇ ਪਿਆ ਹੁੰਦਾ, ਇਦਾਂ ਪਿਆ ਹੈ। ਸ਼ੁਕਰ ਆ ਪਿਆ ਰਹਿਣ ਦੇ ਭਰਾਵਾ, ਮੈਂ ਜੰਗਲ ਪਾਣੀ ਜਾਣਾ, ਕਿਤੇ ਇਹਨੂੰ ਜਾਗ ਆ ਗਈ, ਹੋਰ ਨਾ ਜਾ ਕੇ ਬਾਥਰੂਮ 'ਚ ਵੜ ਜਾਵੇ, ਮੇਰਾ ਵੀ ਕੰਮ ਖਰਾਬ ਕਰੇ। ਪਿਆ ਰਹਿਣ ਦੇ ਇਹਨੂੰ, ਕਿੱਦਾਂ ਪਿਆ, ਮੈਨੂੰ ਤਾਂ ਲੱਗਦਾ ਜਿੱਦਾਂ ਮੁਰਗਾ ਫੰਘ ਖਿਲਾਰ ਕੇ ਪਿਆ ਹੁੰਦਾ, ਇਦਾਂ ਪਿਆ। ਦੇਖਦਾ ਮੈਂ ਜਾ ਕੇ ਬਾਥਰੂਮ 'ਚ।
ਪਤਾ ਨਹੀਂ ਸਵੇਰ ਦਾ ਕਿੱਥੇ ਗਿਆ ਹੈ, ਮੈਂ ਤਾਂ ਕਹਿੰਦੀ ਦੁਪਹਿਰ ਤਕਾਲਾਂ ਪਾ ਦਿੰਦਾ ਜਿੱਥੇ।
ਆ ਗਿਆ।
ਆ ਗਿਆ?
ਆ ਗਿਆ, ਆ ਗਿਆ।
ਇੰਨਾ ਚਿਰ ਲਾਤਾ?
ਉਹ ਲੰਬੜਦਾਰ ਆ ਦੇ ਗਿਆ, ਕਹਿੰਦਾ ਹਾਲਾ ਇਸ ਸਾਲ ਦਾ ਜਮ੍ਹਾਂ ਕਰਾਓ, ਯਾਨੀ ਕਿ ਜਿੱਦਾਂ।
ਚਲ ਠੀਕ ਹੈ,
ਤੇ ਉਹ ਵਧੀਆ ਕੀਤਾ। ਲੰਬੜਦਾਰ ਨੂੰ ਹਾਲਾ ਜਮ੍ਹਾਂ ਕਰਾਉਣ ਚਲੇ ਗਿਆ, ਉੱਥੇ ਮੇਰਾ ਟਾਈਮ ਲੱਗ ਗਿਆ।
ਕਿਰਾਇਆ ਆਂਦਾ ਜਮ੍ਹਾਂ?
ਕਿਰਾਇਆ ਕਿੱਥੇ ਆ? ਹਜੇ ਲਿਖ ਕੇ ਦਿੱਤਾ।
ਮੈਂ ਕਹਿੰਦੀ ਐਤਕੀਂ ਨਾ ਜਮ੍ਹਾਂ ਕਰਾ।
ਕਿਉਂ ਨਾ ਕਰਾ? ਉਹਨਾਂ ਨੇ ਆਪਣਾ ਜਾ ਕੇ ਉਹਨਾਂ ਨੇ ਵੀ ਜਮ੍ਹਾਂ ਕਰਾਉਣਾ ਹੁੰਦਾ।
ਉਹ ਨਿਆਣੇ ਆਏ ਆ, ਨਿਆਣੇ ਆਏ ਆ, ਮੈਂ ਉਹਨਾਂ ਨੂੰ ਵੀ ਕੁਛ ਲੈ ਕੇ ਦੇਣਾ।
ਆਹੋ, ਤੈਂ ਉਹਨਾਂ ਨੂੰ ਲੈ ਕੇ ਦੇਣਾ ਆ।
ਹਾਂ।
ਉਹਨਾਂ ਨੇ ਤੇਰੇ ਲਈ ਕਿਆ ਲਿਆਂਦਾ ਇੱਥੇ?
ਲੈ, ਮੇਰੇ ਲਈ ਲਿਆਏ ਨਹੀਂ ਕਿਤੇ?
ਹਾਂ।
ਹੈਂ? ਤੇਰੇ ਚਿਰ ਤਾਂ ਚਿਰਦਾ ਹੀ ਆ।
ਹਾਂ।
ਆ ਦੇਖ, ਆ ਮੇਰੀ ਭੈਣ ਮੇਰੇ ਲਈ ਲੈ ਕੇ ਆਈ ਇੱਕ ਕੋਟੀ।
ਆ ਤੇਰੇ ਲਈ ਮਾਫਰਲ ਲੈ ਕੇ ਆਂਦਾ। ਕਿਆ ਤੈਨੂੰ ਲੈ ਕੇ ਆਂਦਾ? ਕਿਆ ਤੂੰ ਤਾਂ ਬਸ ਉਹੀ ਕਹਿਣ ਲੱਗ ਜਾਂਦਾ ਵੀ ਕੁਛ ਲਿਆਉਂਦਾ ਨਹੀਂ, ਲਿਆਂਦਾ ਨਹੀਂ।
ਵਧੀਆ ਲੈ ਆਈ ਆ ਤੇਰੀ ਭੈਣ ਤੇਲੇ ਆ ਲਿਆ ਕੇ ਨਾ ਤੇਰੇ ਘਰ ਦਾ ਭੱਠਾ ਬਿਠਾ ਦੇਣਾ ਉਹਨੇ ਲਿਆ ਕੇ, ਕਹਿੰਦੀ ਲਿਆਂਦਾ ਉਹਨੇ ਸਾਰੇ ਘਰ ਦਾ ਭੱਠਾ ਬਿਠਾ ਦਿੱਤਾ ਤੇਰੇ ਦਾ।
ਹੈਂ, ਲਿਆਂਦਾ ਤਾਂ ਵੀ ਤੂੰ ਕਿਹੜੀ ਕਦਰ ਕਰਨੀ ਆ। ਪਰ
ਹਾਂ, ਇਹ ਕੱਪੜਿਆਂ ਨੇ ਨਾਨੀ ਨਾ ਵਰਤਣਾ ਹੈਗਾ ਅਸੀਂ, ਯਾਨੀ ਕਿ ਅਸੀਂ ਤਾਂ ਇਹ ਦੇਖਣਾ ਸਾਡੇ ਘਰ ਸੱਤਿਆ ਸੰਤੋਖ ਚਾਹੀਦਾ।
ਦੇਖ ਮੇਰੇ,
ਉਹਨੇ ਆ ਦੋ ਛੀਲੜਾਈਆਂ ਲਿਆ ਕੇ ਆ ਕੀ ਲਿਆਂਦਾ ਆ ਤੇ ਘਰ ਦਾ ਭੱਠਾ ਬਿਠਾ ਦਿੱਤਾ ਸਾਰੇ ਦਾ ਉਹਨੇ।
ਮੈਂ ਕਹਿੰਦੀ ਆ ਜਿੱਦਣ ਦੀ ਕੁੜੀ ਦੀ ਸੁਰਤ ਹੋਈ ਉਹਦੀ।
ਦੇਖ ਮਗਰ ਨਾ ਲੱਗ, ਮੈਂ ਤੈਨੂੰ ਇਹ ਗੱਲ ਕਹਿਣਾ ਆ ਪਈ ਕੋਈ ਘਰ ਦੀ ਬਰਬਾਦੀ ਨਾ ਕਰਵਾ ਬੈਠੀ ਜ਼ਿਆਦੇ।
ਲੈ ਨਹੀਂ, ਤੈਨੂੰ ਇਹਦਾ ਇਹਨੇ ਕਿਹਨੇ ਵਹਿਮ ਪਾਤਾ ਵੀ ਉਹ ਬਰਬਾਦੀ ਕਰਦੀ ਹੈ?
ਨਹੀਂ ਨਹੀਂ, ਇਹ ਵਹਿਮ ਨਹੀਂ, ਮੈਂ ਆਪ ਸੋਚਦਾ ਆ ਯਾਨੀ ਕਿ।
ਕਿਹਨੇ ਪਾਤਾ ਤੈਨੂੰ ਵਹਿਮ ਇਹ? ਹੈਂ, ਜਿੱਦਣ ਦੀ ਸੁਰਤ ਆਈ ਕੁੜੀ ਮੈਂ ਕਿਤੇ ਇੰਨਾ ਕਰਦੀ ਆ ਮੇਰਾ, ਇੰਨਾ ਮੇਰੇ ਨਿਆਣੇ ਉਹਨੇ ਪੜ੍ਹਾਏ ਆ, ਮੁੰਡਾ ਮੇਰਾ ਪੜ੍ਹਾਇਆ ਆ।
ਹਾਂ
ਹੁਣ ਉਹ ਕਹਿੰਦੀ ਸੀ ਵੀ ਕੋਈ ਗੱਲ ਨਹੀਂ, ਮੈਂ ਬਾਹਰ ਸੱਦ ਲੈਣਾ ਕੁੜੀ ਦਾ ਰਿਸ਼ਤਾ, ਉਹ ਦੂਜਾ ਦੇਖ ਕੇ ਨਾ ਉਹ ਮੈਂ ਉੱਦਾਂ ਹੀ ਮੰਗਾ ਲਊਂਗੀ।
ਹਾਂ, ਤੂੰ ਵੀ ਨਾਲ ਚੱਲ ਜੀ।
ਇਹ ਉਹ ਕਿੱਦਾਂ ਖਰਾਬ ਕਰਦੀ ਆ ਘਰ?
ਇੱਦੇ ਲਾਰੇ ਲਾਉਣੀਆਂ ਹੁੰਦੀਆਂ ਘਰ ਪੱਟਣ ਨੂੰ।
ਮੈਨੂੰ ਨਹੀਂ ਪਤਾ ਤੇਰੇ ਦਿਮਾਗ 'ਚ ਕਿਹਨੇ ਪਾਇਆ। ਤੈਂ ਕੀ ਖਾਣੀ ਆ ਦੱਸ?
ਉਹ ਕੀ ਹੋ ਤੇਰੇ ਜੀਜੇ ਨੂੰ ਕੀ ਹੋਇਆ?
ਹੈਂ, ਦੱਸ ਉਹ ਮੁੰਡੇ ਨੂੰ ਕੀ ਹੋਇਆ?
ਉਹ ਦੇਖ ਉਧਰ, ਉਹ ਕੀ ਹੋਇਆ? ਉਹ ਬੋਨੇ ਕੀ ਕਰ ਸਕਦਿਆ, ਸਬਜ਼ੀ ਪੜ ਛੱਡੀ ਫੜ ਕੇ, ਮੇਰੀ ਸਾਰੀ ਸਬਜ਼ੀ ਪੜਤੀ। ਉਹ ਤੇਰੀ ਉਹ ਬਲੈਤੀਏ ਕਬੂਤਰ, ਉਹ ਆ ਕਿਆ ਕਰੀ ਜਾਂਦਾ ਤੂੰ ਭਰਾਵਾ, ਸਾਰੀ ਜਖਣਾ ਪੜਤੀ ਕਬੂਤਰਾ ਜਿਹਾ। ਉਹ ਆ ਕੀ ਕਰੀ ਜਾਂਦਾ, ਆ ਕੀ ਕਰੀ ਜਾਂਦਾ ਭਰਾਵਾ, ਮੈਂ ਮਸੀ ਮਿਹਨਤ ਨਾਲ ਸਬਜ਼ੀ ਲਈ ਆ, ਤੂੰ
ਵੇ ਪਰਮ ਵੇ ਜੀਤੇ, ਆ ਦੇਖ ਕੀ ਕਰੀ ਜਾਂਦਾ ਮਾਈਕਲ। ਆ ਦੇਖੀ ਦੇਖੀ, ਪਤਾ ਨਹੀਂ ਕੀ ਹੋ ਗਿਆ ਮਾਈਕਲ ਨੂੰ। ਦੇਖੀ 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 ਮਾਈਕਲ ਨੂੰ ਕੀ, ਮਾਈਕਲ ਨੇ ਕੀ ਕਰਤਾ?
ਭੈਣ ਚੋ ਚੱਕਤਾ। ਮਾਈਕਲ ਉਹ ਪੜਤੀ ਸਾਰੀ ਸਬਜ਼ੀ, ਸਾਰੀ ਸਬਜ਼ੀ ਪੜਤੀ, ਸਾਰੀ ਸਬਜ਼ੀ ਪੜਤੀ, ਇਹਨੇ ਸਬਜ਼ੀ ਸਾਰੀ ਪੜਤੀ, ਪਤਾ ਨਹੀਂ ਕਿਆ ਖਿਲਾਤਾ ਇਹਨੂੰ ਤੁਸੀਂ।
ਚੱਲ ਕੀ ਖਾਧਾ ਆ ਇਹਨੇ? ਕੀ ਖਾਧਾ ਆ ਇਹਨੇ? ਹੋਇਆ ਕੀ ਆ ਮਾਈਕਲ ਨੂੰ?
ਉਹ ਭਰਾਵਾ ਮੇਰਾ ਤਾਂ ਇਹਨੇ ਗੋਡੇ ਖਿਲਾਰਤੇ, ਉਹ ਸਬਜ਼ੀ ਪੜਤੀ, ਉਹ ਸਾਰੀ ਸਬਜ਼ੀ ਪੱਟ ਕੇ ਰੱਖ ਦਿੱਤੀ ਯਾਰ।
ਗੋਡੇ ਖਿਲਾਰ ਕੇ ਰੱਖਤੇ ਆ ਉਹਦੇ।
Michael, what happened with you? Michael, Michael, what happened with you?
ਕੀ ਕਰਤਾ Michael ਨੂੰ?
ਜੀਤੇ ਵਾਟਰ, ਹੇ ਜੀਤੇ ਵਾਟਰ,
ਕੀ ਕਰ ਦਿੱਤਾ ਮਾਈਕਲ ਨੂੰ? ਮੈਨੂੰ ਤਾਂ
ਉਹ ਰੁਕ,
ਵਾਟਰ,
ਕੀ ਕਰਤਾ ਮਾਈਕਲ ਨੂੰ?
ਉਹ ਰੁਕ ਜਾ,
water, ਜੀਤੇ
Michael, take
ਮਾਈਕਲ ਨੂੰ ਕੀ
water.
ਉਹ ਰੁਕ, ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ
ਖਿਲਾਤਾ ਤੇ ਕੀ ਕਰਤਾ ਮਾਈਕਲ ਨੂੰ?
Relax, relax. Take deep breath.
ਗੱਲ ਸੁਣ, ਰੁਕ, ਉਹ ਰੁਕੋ, ਉਹ ਰੁਕੋ, ਰੁਕੋ, ਮੇਰੀ ਗੱਲ ਸੁਣੋ।
Take deep breath. ਹਾਂਜੀ ਪਾਜੀ.
ਇਹਨੇ ਕੀ ਖਾਧਾ ਹੈ ਮੈਨੂੰ ਇਹ ਦੱਸੋ। ਠਹਿਰ, ਗੱਲ ਸੁਣ, ਮੇਰੀ ਗੱਲ ਸੁਣ।
Michael, Michael, what you eat?
ਮੈਂ ਤੈਂ ਤਾਂ ਨਹੀਂ ਕੁਛ ਦੇ ਦਿੱਤਾ
ਉਹ ਗੱਲ
Yeah,
ਖਿਲਾਤਾ
ਮੈਂ ਮੈਨੂੰ ਪਤਾ ਇਹਨੇ ਕੀ ਖਿਲਾਇਆ
yeah, yeah, yeah,
ਹੈ? ਤੈਂ
ਮੈਨੂੰ।
yeah, yeah,
ਖਿਲਾਇਆ ਲੱਗਦਾ ਮੈਨੂੰ।
ਅੱਜ ਇਹ ਜੀਤੇ ਨਾ ਸੀਗਾ। ਓਏ ਗੱਲ ਸੁਣ, ਉਹ ਗੱਲ
ਲੈ
yeah, yeah, oh yeah,
ਸੁਣ, ਉਹ ਗੱਲ ਸੁਣ, ਉਹ ਰੁਕ ਜਾ, ਉਹ ਰੁਕ ਜਾ।
ਫੇਰ ਤੂੰ ਮੇਰੇ ਮੁੰਡੇ ਨੂੰ ਕਹਿ ਦਿਆ ਕਰ,
yeah.
Michael,
ਓਏ ਇਹਨੂੰ ਆਪਣੇ ਮਾਸੜ ਨੂੰ ਕੀ ਖਿਲਾਇਆ ਤੇ?
ਮੁੰਡੇ ਨੂੰ ਨਹੀਂ ਮੇਰੇ ਦੇਖਣਾ।
Michael.
ਮੈਂ ਤਾਂ ਇਹਨੂੰ ਕੁਛ ਵੀ ਨਹੀਂ ਖਿਲਾਇਆ। ਇਹ
Cool, cool, cool.
ਲੈ
ਇਹ ਦੁਪਹਿਰੇ ਜਦੋਂ ਮੈਂ ਆਇਆ ਮੁਰਗਿਆਂ ਵਾਂਗਰ ਫੰਗ ਖਿਲਾਰ ਕੇ ਪਿਆ ਸੀ ਇਹ।
Take water.
ਹੁਣ ਇਹਨੂੰ
ਮੇਰਾ ਮੁੰਡਾ ਕੀ ਖਾਂਦਾ ਜਿਹੜਾ ਉਹਨੇ ਖਿਲਾਤਾ? ਤੈਂ ਖਿਲਾਇਆ ਬਾਹਰੋਂ ਆਇਆ ਕੁਛ ਤੂੰ?
ਮੈਨੂੰ ਕੀ ਪਤਾ ਇਹਨੂੰ ਦੌਰਾ ਦੂਰਾ ਪੈਂਦਾ ਹੋਊ ਕੋਈ,
ਕੀ ਖਾਧਾ ਤੈਂ?
Michael,
ਹਾਂ
ਦੌਰਾ ਨਹੀਂ ਖਾਂਦਾ।
ਮੈਨੂੰ ਥੋੜੀ ਪਤਾ ਯਾਰ।
ਕੀ ਖਾਧਾ ਤੈਂ?
Michael, ਤੁਸੀਂ ਕੀ ਖਾਦਾ ਆ?
ਕੀ ਖਾਧਾ ਤੈਂ?
ਆ ਦੇਖ ਲਾ ਮਾਤਾ ਮੇਰੇ ਨਾਲ
ਬਸ ਹਰ ਵੇਲੇ ਜੰਮ ਬਲਿਆ ਰਹਿੰਦਾ ਹੈ ਮੁੰਡੇ ਤੇ, ਜਦ ਦੇਖ ਲਓ।
ਕੀ ਖਾਧਾ? ਤੈਨੂੰ ਕਿਹਨੇ ਖਾਣ ਨੂੰ ਦਿੱਤਾ? ਖਿਲਾਇਆ ਕਿਸੇ ਨੇ ਕੁਛ ਤੈਨੂੰ?
ਕਿਹਨੇ ਖੜਾਇਆ? ਤੈਂ ਹੀ ਖੜਾਇਆ, ਤੂੰ ਹੀ ਬਾਹਰੋਂ ਲੈ ਕੇ ਆਇਆ
No, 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 no.
ਤੇਰਾ ਮੁੰਡਾ ਉਹਦੇ ਕੋਲ ਮੈਨੂੰ ਘੁੰਮਦਾ ਫਿਰਦਾ ਲੱਗਦਾ ਸੀ।
ਕੁਛ। ਮੁੰਡੇ ਨੀ ਕੁਛ ਵੀ ਖੜਾਇਆ, ਨਾ ਮੇਰਾ ਮੁੰਡਾ ਖਾਂਦਾ ਆ, ਖਬਰਦਾਰ।
ਮੈਂ ਉਹਨੂੰ ਕੀ ਖੜਾਤਾ, ਮੈਂ ਨਹੀਂ ਆਪ ਕੋਈ ਖੇਸਵਾ ਖਾਂਦਾ ਹੂੰ, ਮੈਨੂੰ ਕੀ ਪਤਾ।
ਭੈਣੇ, ਆ ਕੀ?
ਤੈਨੂੰ ਕਿਹਨੇ ਖਿਲਾਇਆ ਕੁਛ?
ਮਾਈਕਲ,
ਖਿਲਾਇਆ ਕਿਸੇ ਨੇ?
Cheetah.
ਕੀ ਜੀਤਾ?
ਉਹ ਮੈਂ ਮਾਸੜਾ ਤੈਨੂੰ ਕੀ
Yeah, I can cheetah.
ਉਹ ਤੂੰ ਭੈਣ ਇਹਨੂੰ
ਖੜਾਇਆ, ਉਹ ਮੈਂ ਉਹ ਜਾ ਮਾਤਾ
Cheetah.
ਦੱਸ ਤੂੰ
ਮੈਂ ਨਹੀਂ ਘਰੇ।
ਕੀ ਖਿਲਾਇਆ ਇਹਨੂੰ?
ਓਦਾਂ ਹੀ ਮੇਰੇ ਮੁੰਡੇ ਨੂੰ ਚਾਹੇ ਤੂੰ ਕਿਆ ਕਰਦਾ ਰਿਹਾ ਮੇਰੇ
ਆ ਦੇਖ, ਆ ਦੇਖ ਲਾ, ਆ ਦੇਖ ਲਾ,
ਖਵਾਇਆ ਆ
ਮੁੰਡੇ ਨੇ।
ਉਹ ਨਸ਼ੇ ਪੱਤੇ
ਤੇਰੀ ਮਾਸੀ ਨੂੰ?
ਮੇਰੇ ਮੁੰਡੇ ਨੇ ਨੀ ਕੁਛ ਵੀ ਖੜਾਇਆ,
ਉਹਨੂੰ ਵੀ ਖਿਲਾਈ ਜਾਂਦਾ ਇੱਥੇ।
Relax,
ਕੁਛ ਨਹੀਂ ਖੜਾਇਆ।
ਇੱਥੇ ਮਰ ਗਿਆ ਤਾਂ ਖੂਨ ਸਿਰ ਪਊਗਾ।
Michael, Michael, relax.
ਵੇ ਇਹਨੂੰ
Take deep breath.
ਇਹਨੂੰ ਏਦਾਂ ਕਰੋ, ਇਹਨੂੰ ਲੰਮਾ ਪਾਓ, ਇਹਨੂੰ ਲੰਮਾ ਪਾਓ।
Michael, Michael, you have to sleep now.
ਇਹਦਾ ਮੈਨੂੰ ਪਤਾ, ਇਹਨੂੰ ਲੰਮਾ ਪਾਓ, ਇਹਨੂੰ ਲੰਮਾ ਪਾਓ, ਲੰਮਾ ਪਾਓ, ਇਹਨੂੰ ਲੰਮਾ ਪਾਓ, ਇਹਨੂੰ ਲੰਮਾ ਪਾਓ,
Michael,
ਪੈ ਜਾ, ਪੈ ਜਾ ਮਾਈਕਲ, ਪੈ ਜਾ,
ਲੰਮਾ ਪੈ,
Michael,
ਪੈ ਜਾ,
ਲੰਮਾ ਪੈ, ਲੰਮਾ ਪਾਓ, ਲੰਮਾ
Michael,
ਪੈ ਜਾ, ਪੈ ਜਾ,
ਪਾਓ,
Michael,
ਪੈ ਜਾ ਤੂੰ,
ਲੰਮਾ
you have to sleep.
ਪੈ ਜਾ ਮਾਈਕਲ, ਕੁਛ ਨਹੀਂ।
ਪਾਓ, ਲੰਮਾ ਪਾਓ, ਲੰਮਾ ਪਾਓ।
ਕੀ ਮਾਈਕਲ ਨੂੰ ਕੀ ਖਵਾਤਾ ਆ? ਇਹਨੇ ਪਹਿਲਾਂ ਤਾਂ ਇਦਾਂ ਦਾ ਕਦੇ ਵੀ ਕੁਝ ਨਹੀਂ ਕੀਤਾ।
ਮੇਰੀ ਗੱਲ ਸੁਣ, ਇਹ ਮੈਨੂੰ ਲੱਗਦਾ ਜੀਤਾ ਜੀਤਾ ਕਰਦਾ। ਮੈਨੂੰ ਲੱਗਦਾ ਜਿਹੜਾ ਉਹਨੇ ਨਾ ਇਹਦਾ ਕੋਈ ਨਾ ਕੋਈ ਇਹਨੂੰ ਨਸ਼ਾ ਪੱਤਾ ਕਰਾਤਾ, ਜਿਹਦੇ ਨਾਲ ਇਹ ਆਹ ਹਾਲਤ ਇਹਦੀ ਹੋਈ ਆ। ਕੋਈ ਗੱਲ ਨਹੀਂ, ਜੇ ਦੇਖਦੇ ਆ ਇਹਨੂੰ ਰੈਸਟ ਕਰਨ ਦੋ ਤੇ ਕੱਲ੍ਹ ਨੂੰ ਇਹ ਡਾਕਟਰ
ਮੇਰੀ ਗੱਲ ਸੁਣ ਨਾ ਚੋਰਿਆ, ਮੇਰਾ ਮੁੰਡਾ ਕਿੰਨਾ ਕੁ ਨਸ਼ੇ ਕਰਦਾ ਜਿਹੜਾ ਇਹਨੂੰ ਖਿਲਾਤਾ ਹੈ?
ਭੈਣੇ, ਚੀਤਾ ਕੁਛ ਖਾਂਦਾ ਪੀਂਦਾ ਆ?
ਨਾ ਤੇਰਾ ਮੁੰਡਾ ਨਹੀਂ ਨਸ਼ੇ ਕਰਦਾ। ਮੈਂ ਚੱਲਿਆ ਮਾੜਾ ਜਿਹਾ ਉਧਰ ਜਾਵਾਂ ਖੇਤਾਂ ਵੱਲ ਨੂੰ ਤੇ ਕਹਿਣ ਦਾ ਮਤਲਬ ਤੁਸੀਂ ਜੋ ਮਰਜ਼ੀ ਕਰੋ।
ਜੀਤਾ ਨਹੀਂ ਖਾਂਦਾ ਕੁਛ ਵੀ, ਨਹੀਂ ਖਾਂਦਾ ਜੀਤਾ ਤਾਂ। ਤੂੰ ਦੇਖਿਆ ਉਦਣ ਦਾ, ਜਿੱਦਣ ਦਾ ਤੂੰ ਕੀ?
ਯਾਨੀ ਕਿ ਕੱਲ੍ਹ ਚੇਤਾ ਆਇਆ ਹੁਣ, ਉਹ ਜਦੋਂ ਮੈਂ ਮਾਮਲਾ ਦੇਣ ਗਿਆ ਸੀ ਲੰਬੜਦਾਰ ਉੱਥੇ ਹਾਲਾ ਜਮ੍ਹਾਂ ਕਰਾਉਣ ਗਿਆ ਮਾਮਲਾ, ਉੱਥੇ ਮੈਨੂੰ ਟੱਕਰਿਆ ਸਰਪੰਚ।
ਹਾਂ ਅੱਛਾ
ਉਹਨੇ ਹਾਕ ਮਾਰੀ ਮੈਨੂੰ, ਕਹਿੰਦਾ ਗੱਲ ਸੁਣ।
ਅੱਛਾ, ਕੀ ਕਹਿੰਦਾ?
ਮੈਂ ਕਿਹਾ ਹਾਂ।
ਹਾਂ
ਕਹਿੰਦਾ ਤੁਹਾਡਾ ਕੋਈ ਰੌਲਾ ਆ? ਮੈਂ ਕਿਹਾ ਕੀ ਹੋਇਆ? ਕਹਿੰਦਾ ਮੈਨੂੰ ਉਹ ਕੁੜੀ ਜਿਹੜੀ ਤੇਰੀ ਨੂੰਹ ਆ, ਉਹਦੇ ਪੇਕਿਆਂ ਤੋਂ ਫੋਨ ਆਇਆ ਕਿ ਅੱਜ ਸਰਪੰਚ ਨੇ ਆਉਣਾ ਆ ਤੇ ਗੱਲਬਾਤ ਕਰਨ।
ਅੱਛਾ, ਹਾਂ
ਮੈਂ ਕਿਹਾ ਵੀ ਮੈਨੂੰ ਤਾਂ ਕੋਈ ਫੋਨ ਨਹੀਂ ਆਇਆ ਹੈਗਾ। ਕਹਿੰਦਾ ਉਹਨਾਂ ਨੇ ਅੱਜ ਆਉਣਾ ਆ, ਖਿਆਲ ਰੱਖਿਓ। ਯਾਨੀ ਕਿ ਕਹਿੰਦਾ ਵੀ ਉਹ ਗੱਲਾਂ ਕਰਦਾ ਸੀ ਮੇਰੇ ਨਾਲ ਵੀ ਮੈਂ ਹੁਣ ਉਹਨੇ ਅਗਲੇ ਦੇ ਦਿਲ ਦੀ ਗੱਲ ਤਾਂ ਖੋਲ੍ਹ ਕੇ ਦੱਸੀ ਨਹੀਂ ਪੂਰੀ ਵੀ ਕੀ ਗੱਲ ਹੈ। ਯਾਨੀ ਕਿ ਮੈਂ ਕਿਹਾ ਵੀ ਚੱਲ ਦੇਖਦੇ ਆ। ਯਾਨੀ ਕਿ ਸੋ ਗੱਲ ਆ ਭਈ ਦੇਖ ਤੇਰੀ ਕਹਿਣਾ ਇਹ ਆਪਣੀ ਭੈਣ ਨੂੰ ਪੁੱਛ ਲਿਆ ਹੁਣ ਜੋ ਹੁਣ ਮੈਨੂੰ ਨਹੀਂ ਪਤਾ ਕਿ ਹੁਣ ਜੋ ਇਹਨੇ ਕਰਾਇਆ ਹੁਣ ਇਹਨੂੰ ਪਤਾ ਹੋਊਗਾ ਮੈਨੂੰ।
ਕੀ ਕਹਿਣਾ ਹੁਣ ਸਰਪੰਚ ਨੇ, ਕੀ ਪੂਲਾ ਪਾਉਣ ਆਉਣਾ? ਲੈ ਨੇ ਹੁਣ ਖਰਾ ਕੀ ਪੂਲਾ ਪਾਉਣ ਆਉਣਾ, ਮੈਨੂੰ ਤਾਂ ਸਮਝ ਨਹੀਂ ਲੱਗਦੀ ਕੀ ਜੱਬ ਖਾਨਾ ਪੈ ਗਿਆ।
ਤੁਸੀਂ ਫਿਕਰ ਨਾ ਕਰੋ ਭੈਣੇ, ਮੈਂ ਆਪੇ ਗੱਲ ਕਰ ਲੂੰਗੀ।
ਮੈਨੂੰ ਤਾਂ ਸੱਚੀ ਆਪ ਬਹੁਤ ਟੈਨਸ਼ਨ ਜਿਹੀ ਹੋਈ। ਮੈਂ ਤੁਹਾਡੇ ਲਈ ਲਿਆਵਾਂ ਚਾਹ, ਗ੍ਰੀਨ ਟੀ ਲਿਆਵਾਂ ਨਾ, ਮੈਂ ਲੈ ਕੇ ਆਈ।
ਹਾਂਜੀ, ਗ੍ਰੀਨ ਟੀ ਲਿਆ ਦਿਓ ਤੁਸੀਂ। ਹੁਣ ਤਾਂ ਚਾਹੇ ਕੋਈ ਸਰਪੰਚ ਆ ਜੇ ਤੇ ਚਾਹੇ ਕੋਈ ਪਿੰਡ ਦਾ ਮਾਲਕ ਆ ਜੇ, ਨੂੰਹ ਤਾਂ ਨਹੀਂ ਮੈਂ ਘਰੇ ਵੜਨ ਦਿੰਦੀ। ਨੂੰਹ ਤਾਂ ਮੈਂ ਕਢਾਤੀ ਬਸ। ਪਰ ਹੁਣ ਮੈਂ ਕਿਹੜੀ ਗੱਲ ਦਾ ਪਵਾੜਾ ਪਾਵਾਂ ਇਹਨਾਂ ਦੇ ਘਰੇ? ਹੁਣ ਸੋਚਣਾ ਪੈਣਾ ਆ ਕੁਛ। ਆ ਗਿਆ ਆਈਡੀਆ ਮੈਨੂੰ।
ਮਾਈਕਲ ਨੂੰ ਗ੍ਰੀਨ ਟੀ ਦੇਣੀ ਹੈ?
ਨਹੀਂ ਨਹੀਂ ਭੈਣੇ, ਮਾਈਕਲ ਨੂੰ ਸੁੱਤਾ ਰਹਿਣ ਦੋ, ਮੈਂ ਇਕੱਲੀ ਹੀ ਪੀ ਲੈਂਦੀ ਆ।
ਫਿਰ ਹੁਣ ਫਿਰ ਚਲ ਮੈਂ ਲੈ ਲੈਣੀ ਆ ਫਿਰ।
ਹਾਂਜੀ, ਓਕੇ।
ਹਾਂ ਮੈਂ ਲੈ ਲੈਣੀ, ਚੱਲ।
ਭੈਣੇ, ਮੇਰੇ ਕੋਲੇ ਹੋ ਕੇ ਬਹਿ ਥੋੜਾ। ਤੈਨੂੰ ਮੈਂ ਇੱਕ ਗੱਲ ਪੁੱਛਾਂ, ਜਿਹੜਾ ਤੇਰਾ ਵੱਡਾ ਮੁੰਡਾ ਆ ਬਾਹਰਲਾ, ਉਹਦਾ ਫੋਨ ਆਉਂਦਾ ਆ ਤੈਨੂੰ?
ਆ ਜਾਂਦਾ ਫੋਨ ਪਰ ਘੱਟ ਕਰਦਾ, ਘੱਟ ਕਰਦਾ,
ਘੱਟ ਵੱਧ ਪੈਸੇ ਪੂਸੇ ਭੇਜਦਾ ਕਿ ਨਾ?
ਪੈਸੇ ਪੂਸੇ ਵੀ ਘੱਟੇ ਹੀ ਭੇਜਦਾ।
ਭੈਣੇ, ਮੈਂ ਤੈਨੂੰ ਦੱਸਾਂ, ਗੌਰ ਕਰੀਏ ਆਪਾਂ ਵੱਡੇ ਮੁੰਡੇ ਨੂੰ।
ਠੀਕ ਹੈ।
ਕੀ ਗੱਲ ਹੋਈ?
ਹਾਂਜੀ, ਪੈਸੇ ਨਹੀਂ ਭੇਜਦਾ। ਵੱਡੇ ਮੁੰਡੇ ਤਾਂ ਜਿਹੜੇ ਬਾਹਰ ਜਾਂਦੇ ਨੇ ਉਹ ਤਾਂ ਵੈਸੇ ਹੀ ਵਿਗੜ ਜਾਂਦੇ ਨੇ ਭੈਣੇ। ਆ ਮੈਂ ਭਾਜੀ ਨਾਲ ਗੱਲ ਕਰਦੀ ਹਾਂ।
ਸੱਚੀ ਗੱਲ ਹੈ?
ਹਾਂਜੀ, ਉਹਨੂੰ ਆਪਾਂ ਕੋਈ ਪ੍ਰਾਪਰਟੀ ਜ਼ਮੀਨ ਨਹੀਂ ਦੇਣੀ ਹੈਗੀ। ਮੈਂ ਭਾਜੀ ਨਾਲ ਗੱਲ ਕਰਦੀ ਹਾਂ, ਭਾਜੀ ਨੂੰ ਆ ਲੈਣ ਦਿਓ ਬਸ।
ਅੱਛਾ, ਚੱਲ ਤੂੰ ਠੀਕ ਆ ਫਿਰ, ਤੂੰ ਆਪਣੇ ਜੀਜੇ ਨਾਲ ਗੱਲ ਕਰ।
ਹਾਂ, ਨਾਲੇ ਤਾਂ ਨਾ ਉਹ ਤੁਹਾਨੂੰ ਫੋਨ ਲਾਉਂਦਾ ਨਾ ਪੈਸੇ ਭੇਜਦਾ।
ਚਾਹ ਚੂ ਨਹੀਂ ਬਣਾਈ ਭੋਰਾ?
ਕਿੱਥੋਂ ਆਇਆ?
ਮੈਂ ਗਿਆ ਸੀ ਮਾੜਾ ਜਿਹਾ ਗੇੜਾ ਕੱਢਣ ਮੋਟਰ ਵੱਲ ਨੂੰ, ਚਾਹ ਚੂ ਘੁੱਟ ਬਣਾ ਦਿੰਦੀ ਮਾੜਾ ਮੋਟਾ।
ਹਾਂ, ਚਾਹ ਬਣਾਉਣੀ ਆ ਮੈਂ, ਲੈ ਕੇ ਆਵਾਂ?
ਆ ਸੁੱਤਾ ਹੀ ਪਿਆ ਹਜੇ ਮਾਈਕਲ।
ਲੈ ਕੇ ਆਉਣੀ ਚਾਹ ਮੈਂ ਤੇਰੇ, ਲੈ ਕੇ ਆਉਣੀ ਆ।
ਹਾਂਜੀ, ਸੁੱਤਾ ਪਿਆ। ਭਾਜੀ ਮੇਰੀ ਗੱਲ ਸੁਣੋ ਹੁਣ ਧਿਆਨ ਨਾਲ।
ਹਾਂ
ਜਿਹੜਾ ਆਪਣਾ ਵੱਡਾ ਮੁੰਡਾ ਆ ਬਾਹਰਲਾ, ਉਹ ਕੋਈ ਫੋਨ ਫਾਨ ਲਾਉਂਦਾ ਤੁਹਾਨੂੰ?
ਉਹ ਲਾ ਲੈਂਦਾ ਕਿਤੇ ਜਦੋਂ ਮਨ ਕਰਦਾ ਲਾ ਲੈਂਦਾ ਆ, ਨਹੀਂ ਤਾਂ
ਪੈਸੇ ਪੂਸੇ ਕਦੇ ਪਾਏ ਉਹਨੇ? ਭਾਜੀ ਅਸੀਂ ਤਾਂ ਆਪਦਾ ਸਾਰਾ ਕੁਝ ਦੇ ਕੇ ਆਪਦੇ ਮੁੰਡੇ ਨੂੰ ਆਪਦੇ ਹੱਥ ਵਢਾ ਲਏ ਨੇ। ਤੁਸੀਂ ਇਹ ਕੰਮ ਨਹੀਂ ਕਰਨਾ ਭਾਜੀ, ਮੈਂ ਮੇਰੀ ਭੈਣ ਨਾਲ ਇਹ ਕੰਮ ਨਹੀਂ ਹੋਣ ਦੇਣਾ ਹੈਗਾ। ਜੋ ਚੀਜ਼ਾਂ ਮੈਂ ਦੇਖ ਲਈਆਂ, ਪਹਿਲਾਂ ਤਾਂ ਜਾ ਕੇ ਬਾਹਰ ਸਾਰੀ ਉਮਰ ਕਮਾਈ ਕੀਤੀ, ਜੋ ਕਮਾਈ ਕੀਤੀ ਮੁੰਡੇ ਨੂੰ ਦੇਤੀ ਤੇ ਮੁੰਡੇ ਨੇ ਘਰੋਂ ਕੱਢਤਾ ਸਾਨੂੰ।
ਇਹੀ ਤਾਂ ਗੱਲ ਆ।
ਠੀਕ ਹੈ ਭਾਜੀ, ਇਸ ਗੱਲ ਤੇ ਤੁਸੀਂ ਸੋਚਿਓ, ਗੌਰ ਕਰਿਓ ਆਪਾਂ।
ਹੂੰ ਹੂੰ
ਠੀਕ ਹੈ, ਆਪਾਂ ਇਹ ਕੰਮ ਨਹੀਂ ਕਰਨਾ ਹੈਗਾ ਗਾ।
ਓਕੇ।
ਹਾਂਜੀ ਹਾਂਜੀ ਭਾਜੀ, ਬੜੇ ਮੁੰਡੇ ਨੂੰ ਕਰ ਦਿਓ ਤੁਸੀਂ ਬੇਦਖਲ, ਸਾਰੀ ਪ੍ਰਾਪਰਟੀ ਕਰ ਦਿਓ ਜੀਤੇ ਦੇ ਨਾਂ ਤੇ, ਉਹਨੂੰ ਬਾਹਰ ਲੈ ਕੇ ਜਾਊਂਗੀ ਮੈਂ।
ਮੈਂ ਬੇਦਖਲ ਮੈਂ ਕਰ ਤਾਂ ਦਊਂਗਾ, ਬੇਦਖਲ ਦਾ ਕਰ ਦਊਂ।
ਬਾਕੀ ਕੋਰਟਾਂ ਕੇਸਾਂ ਦੀ ਕੋਈ ਟੈਨਸ਼ਨ ਨਹੀਂ ਲੈਣੀ।
ਜਿਹੜੀ ਪ੍ਰਾਪਰਟੀ ਦੀ ਗੱਲ ਆ ਨਾ, ਉਹ ਮੈਂ ਪ੍ਰਾਪਰਟੀ ਸਾਡੀ ਜੱਦੀ ਖਾਨਦਾਨੀ ਪ੍ਰਾਪਰਟੀ ਆ, ਉਹ ਚੋਂ ਮੈਂ ਬੇਦਖਲ ਕਰ ਨਹੀਂ ਸਕਦਾ।
ਉਹ ਭਾਜੀ ਅੱਜ ਕੱਲ੍ਹ ਕੌਣ ਦੇਖਦਾ ਹੈ ਜੱਦੀ ਖਾਨਦਾਨੀ ਪ੍ਰਾਪਰਟੀ ਨੂੰ?
ਉਹ ਕੇਸ ਕੋਰਟ ਕਚਹਿਰੀਆਂ 'ਚ ਕੇਸ ਲੱਗੂਗੇ ਫਿਰ ਕੀ ਫਾਇਦਾ?
ਜੀਤੇ ਨੂੰ ਤਾਂ ਮੈਂ ਬਾਹਰ ਲੈ ਜਾਣਾ ਗਾ, ਨਾਲੇ ਮੈਂ ਬੈਠੀ ਆ ਤੁਹਾਡੇ ਨਾਲ, ਤੁਹਾਨੂੰ ਕਾਹਦੀ ਟੈਨਸ਼ਨ ਹੈ?
ਚਲ ਚੰਗੀ ਗੱਲ ਕਹਿੰਦੀ ਆ, ਮੰਨ ਲਾ ਮੇਰੀ ਭੈਣ ਦੀ ਗੱਲ।
ਕੱਲ੍ਹ ਨੂੰ ਕੋਰਟ ਕਚਹਿਰੀਆਂ ਦੇ ਧੱਕੇ ਕੌਣ
ਹਾਂ ਪਹਿਲਾਂ ਜੀ
ਉਹ
ਖਾਊਗਾ?
ਉਹ ਮੈਂ ਬੈਠੀ ਆ, ਪੈਸਾ ਧੇਲਾ ਮੈਂ ਲਾਉਂਗੀ ਭਾਜੀ, ਤੁਸੀਂ ਕਾਹਨੂੰ ਟੈਨਸ਼ਨ ਲੈਂਦੇ ਹੋ?
ਆਪੇ ਹੀ ਕਰ ਲੈਣਾ ਉਹਨੇ ਸਭ ਕੁਝ, ਉਹਨੇ ਪੈਸਾ ਵੀ ਉਹਨੇ ਪੈਰਵਾਈ ਵੀ ਕਰ ਲੈਣੀ ਸਾਰੀ।
ਜੇ ਤੁਸੀਂ ਕਹਿੰਦੀਆਂ ਤੇ ਫਿਰ ਦੇਖਦੇ ਆ।
ਹਾਂਜੀ,
ਪਹਿਲਾਂ ਆਹ ਪੌੜਾ ਤਾਂ ਨਿਬੇੜ ਲਿਆ, ਜਿਹੜੀ ਅੱਜ ਪੰਚਾਇਤ ਆਉਣੀ ਆ, ਪਹਿਲਾਂ ਮੈਨੂੰ ਇਹ ਦੇਖਣ, ਮੈਨੂੰ ਤਾਂ
ਮੇਰਾ ਮੁੰਡਾ ਬਾਹਰ ਜਾਂਦਾ ਹੁਣ ਥੋੜਾ
ਉਹ ਵੀ ਕੋਈ ਗੱਲ ਨਹੀਂ ਭਾਜੀ, ਆਪਾਂ ਬੈਠ ਕੇ ਗੱਲ ਕਰਾਂਗੇ।
ਮੈਂ ਪਹਿਲਾਂ ਅੱਜ ਉਹ ਦੇਖਣ ਚਾਹਣਾ ਆ। ਬਾਕੀ ਕੱਲ੍ਹ ਨੂੰ ਤੁਸੀਂ ਦੂਜਾ ਹੋਰ ਸਿੰਘ ਫਸਾਉਣ ਨੂੰ ਫਿਰਦੇ ਆ, ਕੱਲ੍ਹ ਨੂੰ ਅਗਲੇ ਨੇ ਕੋਰਟ 'ਚ ਕੇਸ ਲਾਤਾ, ਮੈਂ ਕਿੱਥੇ ਇਸ ਉਮਰੇ ਧੱਕੇ ਖਾਂਦਾ ਫਿਰੂ।
ਆਪਣੇ ਨਾਲੇ ਮੁੰਡੇ 'ਚ ਤਾਂ ਕੋਈ ਗਲਤੀ ਹੋਈ ਹੈ ਨਹੀਂ।
ਜਦ ਮੇਰੀ ਭੈਣ ਬੈਠੀ ਆ ਬਸ।
ਭਾਜੀ ਟੈਨਸ਼ਨ ਨਾ ਲਓ, ਮੈਂ ਬੈਠੀ ਆ ਬਸ, ਮੈਂ ਸਾਰਾ ਕੁਛ ਕਰੂੰਗੀ।
ਚੱਲ ਠੀਕ ਆ, ਅੱਜ ਆ ਜਾਣੀ ਪੰਚਾਇਤ, ਪਹਿਲਾਂ ਤੁਸੀਂ ਉਹਨਾਂ ਨਾਲੇ ਮੇਰਾ ਨਿਬੇੜ ਦਿਓ ਅੱਜ ਕੀ ਪੰਚਾਇਤ ਕਹਿੰਦੀ ਆ।
ਹਾਂਜੀ, ਕੋਈ ਨਾ, ਮਿਲ ਲੈਂਦੇ ਆ ਪੰਚਾਇਤ ਨੂੰ ਵੀ ਜੀ।
ਹੈਂ ਹਾਂ,
ਇਹ ਗੱਲ ਸੁਣ, ਉਹ ਦੂਜਾ ਮੈਂ ਕਹਿੰਦੀ ਉਹ ਸਮਾਨ ਲਿਆ ਦੇ ਥੋੜ੍ਹਾ ਜਿਹਾ, ਬ੍ਰੈਡ ਵਗੈਰਾ ਜਾਮ ਜੂਮ, ਉਹ ਨਿਆਣੇ ਉਹੀ ਖਾਂਦੇ ਆ ਬਾਹਰ ਜਿੱਦਾਂ, ਤੇ ਉਹ ਮੁੱਕ ਗਏ, ਫੇਰ ਲਿਆ ਦੇ ਮੈਨੂੰ ਥੋੜ੍ਹੇ ਜਿਹੇ।
ਕੱਲ੍ਹ ਉੱਦਣ ਹਜੇ ਲਿਆ ਕੇ ਦਿੱਤਾ ਤੈਨੂੰ ਸਮਾਨ ਸਾਰਾ ਹਜੇ।
ਫਿਰ ਹੁਣ ਮੁੱਕ ਗਿਆ, ਹਫ਼ਤਾ ਹੋ ਗਿਆ ਲਿਆ ਕੇ ਦਿੱਤੇ ਨੂੰ, ਪਏ ਖਾਣ ਲਈ ਲਿਆਈ ਦੀਆਂ ਚੀਜ਼ਾਂ।
ਉਹ ਲਿਆ ਦੇਣਾ ਮੇਰਾ ਤਾਂ ਹਜੇ, ਮੈਨੂੰ ਤਾਂ ਹਜੇ ਹੋਰੇ ਸੰਦੇ ਪਏ ਹੋਆ, ਮੈਨੂੰ ਸੰਦੇ ਪਏ ਹੋਆ। ਮੈਨੂੰ ਸਵੇਰੇ ਕੱਲ੍ਹ ਸਰਪੰਚ ਨੇ ਕਿਹਾ ਬਈ ਆਹ ਗੱਲ ਆ ਜਾਣੀ ਕਿ ਵੀ ਤੁਹਾਨੂੰ ਪੰਚਾਇਤ ਨੇ ਆਉਣਾ, ਮੈਂ ਤਾਂ ਉਸੇ ਵਿੱਚ ਸੋਚ ਸੋਚ ਬੈਠਾ ਵੀ ਜੇ ਸੱਚੀ ਆ ਗਿਆ ਤਾਂ ਮੈਂ ਕੀ ਜਵਾਬ ਦਊਂਗਾ।
ਤੂੰ ਟੈਨਸ਼ਨ ਕਾਹਤੇ ਲੈਣੀ ਆ ਟੈਨਸ਼ਨ, ਜਦ ਤੈਨੂੰ ਪਤਾ ਵੀ ਮੇਰੀ ਭੈਣ ਨੇ ਸਾਰੀ ਜ਼ਿੰਮੇਵਾਰੀ ਚੱਕੀ ਆ, ਉਹਨੇ ਆਪ ਹੀ ਸਭ ਕੁਝ ਕਰ ਲੈਣਾ।
ਤੈਨੂੰ ਕਾਹਦੀ ਟੈਨਸ਼ਨ ਆ?
ਭੈਣ ਨੇ ਤਾਂ ਕਰ ਲੈਣਾ ਵਿੱਚੇ ਭੈਣ ਤੇਰੀ ਹੁਣ ਆਹ ਬੇਦਖਲੀ ਦੀਆਂ ਗੱਲਾਂ ਹੋਰ ਭਸੂੜੀ ਖੜੀ ਕਰੀ ਜਾਂਦੀ ਆ, ਆਖੇ ਉਹਨੂੰ ਬੇਦਖਲ ਕਰਦੇ ਜਿਹੜੇ ਬੜੇ ਨੂੰ।
ਕਿਹੜੀ?
ਹੈਂ, ਤੈਨੂੰ ਪਤਾ ਜੱਦੀ ਜ਼ਮੀਨਾਂ ਦੇ ਵਿੱਚੋਂ ਮੈਂ ਬੇਦਖਲ ਨਹੀਂ ਕਰ ਸਕਦਾ।
ਹਾਂ, ਦੇਖ ਤੂੰ ਐਵੇਂ ਹੀ ਨਾ ਦੂਜਾ ਟੈਨਸ਼ਨ ਲੈ, ਉਹਨੂੰ ਸਾਰਾ ਪਤਾ ਮੇਰੀ ਭੈਣ ਨੂੰ।
ਇੱਕ ਆ ਹੋਰ ਆ ਗਿਆ ਤੇਰਾ ਲਾਡਲਾ, ਉਹਨੂੰ ਕਿਆ ਪਤਾ?
ਇਹ ਤਾਂ ਮੇਰਾ ਲਾਡਲਾ ਹੈ, ਇਹ ਤਾਂ ਮੇਰੀ ਜਾਨ ਹੈ।
ਮੈਂ ਤੈਨੂੰ ਇਹ ਗੱਲ ਕਹਿਣਾ, ਉਹਨੂੰ ਕੀ ਪਤਾ ਯਾਨੀ ਕਿ ਇਹਨਾਂ ਗੱਲਾਂ ਬਾਰੇ। ਹੁਣ ਨਿਆਣਿਆਂ ਸਾਹਮਣੇ ਮੈਂ ਕੀ ਗੱਲਾਂ ਕਰਾਂ? ਇਹ ਜਿਹੜੀਆਂ ਜੱਦੀ ਹੁੰਦੀ, ਜੇ ਮੈਂ ਮੁੱਲ ਖਰੀਦੀ ਹੁੰਦੀ ਫੇਰ ਮੈਂ ਬੇਦਖਲ ਕਰਦਾ ਸੀ।
ਉਹ ਤੂੰ
ਪਸੂੜੀ ਦੇਖੋ, ਪਹਿਲਾਂ ਉਹਨੇ ਨਹੁੰ ਦੀ ਪਾਤੀ ਹੈ ਨਾ, ਉਹ ਕੁੜੀ ਘਰੋਂ ਕਢਵਾਤੀ, ਹੁਣ ਉਹ ਜ਼ਮੀਨਾਂ ਦੇ ਚੱਕਰਾਂ 'ਚ ਪੈ ਗਏ ਆ। ਯਾਨੀ ਕਿ ਮੇਰੇ ਤੋਂ ਨਹੀਂ ਬਈ ਇਹ ਗੱਲਾਂ ਹੋਣੀਆਂ ਗੀਆਂ। ਇਹ ਦੇਖ ਲਾ ਵੀ ਯਾਨੀ ਕਿ ਤੇਰੀ ਭੈਣ ਨੇ ਤਾਂ ਆਪ ਤਾਂ ਮੈਨੂੰ ਲੱਗਦਾ ਇਹ ਘਰ ਚੱਕ ਲਾ ਕੇ ਭੱਜ ਜਾਣਾ, ਮੇਰੇ ਤੋਂ ਪੰਚਾਇਤਾਂ 'ਚ ਨਹੀਂ ਜਾ ਹੋਣਾ।
ਵੇਖ ਕੋਕਾ ਬਾਪੂ, ਤੂੰ ਮੇਰੇ ਨਾ ਕਰਾ, ਤੂੰ ਕਿੱਥੇ ਡਰਦਾ?
ਦੇਖ ਤੂੰ ਮੁੰਡਾ, ਤੈਨੂੰ ਪਤਾ ਹੈ ਨਾ, ਤੈਨੂੰ ਤਾਂ ਮੁੰਡੇ ਤੇ ਯਕੀਨ ਹੈ ਨਾ, ਤੇਰੀ ਸੇਵਾ ਕਰੂਗਾ।
ਹਾਂ ਹਾਂ
ਭੈਣ ਵੀ ਇਹੀ ਸੋਚਦੀ ਹੈ, ਆਪਣੇ ਦੋਹਾਂ ਦਾ ਹੀ ਸੋਚਦੀ ਆ, ਉਹ ਕਿਤੇ ਕਮਲੀ ਆ?
ਹਾਂ, ਉਹਨੇ ਕਿਹਾ ਸੋਚ,
ਉਹਨੇ ਤੂੰ ਐਵੇਂ ਹੀ ਨਾ ਟੈਨਸ਼ਨ ਲੈ, ਉਹਨੇ ਸਾਰੀ ਜ਼ਿੰਮੇਵਾਰੀ ਆਪੇ ਹੀ ਚੱਕ ਲੈਣੀ, ਸਾਰੀ ਜ਼ਿੰਮੇਵਾਰੀ ਚੱਕ ਲੈਣੀ ਉਹਨੇ।
ਚੁੱਪ ਕਰ ਜਾ ਹੁਣ, ਬਹਿ ਜਾ, ਮੈਂ ਤੋਂ ਨਹੀਂ ਹੈਗਾ ਯਾਨੀ ਕਿ ਹੁੰਦਾ ਆ।
ਹੋਰ ਭੈਣੇ?
ਹਾਂਜੀ,
ਹਾਂ, ਕਿੱਦਣ ਜੀਜਾ ਤਾਂ ਤੇਰਾ ਐਵੇਂ ਡਰੀ ਜਾਂਦਾ ਹੈ, ਤੂੰ ਤਾਂ ਚੰਗੀ ਮੱਤ ਦਿੰਨੀ ਆ, ਬਸ ਉੱਦਾਂ ਹੀ ਡਰੀ ਜਾਂਦਾ, ਟੈਨਸ਼ਨ ਹੀ ਲਈ ਜਾਂਦਾ ਹੈ।
ਹਾਂਜੀ ਭੈਣੇ। ਹੂੰ। ਭਾਜੀ, ਤੁਸੀਂ ਕਾਹਦੀ ਟੈਨਸ਼ਨ ਲਈ ਹੈ? ਮੈਂ ਤੁਹਾਨੂੰ ਕਿਹਾ ਕਿ ਮੈਂ ਇੱਥੇ ਬੈਠੀ ਆ।
ਮੇਰੇ ਕੋਲ ਇੰਨੀ ਗੁੰਜਾਇਸ਼ ਹੈ ਨਹੀਂ ਕੋਰਟ ਕਚਹਿਰੀਆਂ 'ਚ ਪੈਸੇ ਲਾਉਣ ਨੂੰ।
ਮੈਂ ਬੈਠੀ ਆ, ਰੁਪਈਆ ਪੈਸਾ ਮੈਂ ਲਾਉਂਗੀ ਭਾਜੀ, ਤੁਹਾਨੂੰ ਕੀ ਟੈਨਸ਼ਨ ਆ?
ਤੂੰ ਕਾਹਦਾ ਲਾਉਂਗੀ?
ਮੁੰਡਾ ਤੈਂ ਬਾਹਰ ਕੱਢ ਲੈਣਾ ਸਾਡਾ,
ਮੈਨੂੰ ਲੱਗਦਾ ਤੈਂ ਸਾਨੂੰ ਬਰਫ਼ 'ਚ ਲਵਾ ਦੇਣਾ।
ਮੁੰਡਾ ਮੈਂ ਬਾਹਰ ਕੱਢਣਾ ਗਾ ਤੇ ਤੁਸੀਂ ਬਿਲਕੁਲ ਟੈਨਸ਼ਨ ਨਾ ਲਓ।
ਹੂੰ,
ਕੋਈ ਗੱਲ ਨਹੀਂ, ਆਪਾਂ ਗੱਲ ਕਰਦੇ ਆ, ਪੰਚਾਇਤ ਆ ਜਾਊਗੀ, ਕਿੱਡੀ ਕੁ ਗੱਲ ਆ, ਕੋਈ ਨਹੀਂ।
ਬਸ ਐਵੇਂ ਹੀ।
ਹੂੰ।
ਮੈਂ ਇਸ ਚੀਜ਼ ਨਾਲ ਸਹਿਮਤ ਤਾਂ ਹੈ ਨਹੀਂਗਾ, ਯਾਨੀ ਕਿ ਤੂੰ ਕਹਿੰਦੀ ਪੈਸੇ ਮੈਂ ਲਾ ਦਊਂਗੀ ਯਾਨੀ ਕਿ।
ਭਾਜੀ, ਮੈਂ ਬੈਠੀ ਆ, ਬਸ ਤੁਸੀਂ ਟੈਨਸ਼ਨ ਛੱਡ ਦਿਓ, ਪਰਵਾਹ ਛੱਡ ਦਿਓ।
ਚਲੋ ਬਾਕੀ ਤੁਹਾਡੀ ਮਰਜ਼ੀ। ਉਹ ਮੈਨੂੰ ਲੱਗਦਾ ਪੰਚਾਇਤ ਆ ਗਈ, ਕੌਣ ਆ ਗਿਆ ਮੈਨੂੰ ਲੱਗਦਾ ਦੇਖਣਾ ਪੈਣਾ, ਕੋਈ ਆਉਂਦਾ ਲੱਗਦਾ ਮੈਨੂੰ।
ਸਰਪੰਚ ਸਾਹਿਬ, ਉਹ ਸਾਹਮਣੇ ਜਿਹੜੇ ਜੂੰਡੇ ਖਿਲਾਰੀ ਬੈਠੀ ਆ ਚਾਦਰ, ਉਹਦੇ ਪੁਆੜੇ ਪਾਏ ਹੋਏ ਆ ਸਾਰੇ।
ਮੈਨੂੰ ਦੇਖ ਲੈਂਦੇ ਕੌਣ ਆਉਂਦਾ ਆ।
ਕੋਈ ਆ ਜਾ, ਦੇਖ ਲੈਂਦੇ, ਕਰ ਲੈਣੀ ਗੱਲ ਅੱਜ ਅੱਜ ਕੋਈ ਨਹੀਂ।
ਬਹੁਤ ਹੁਸ਼ਿਆਰ ਆ ਜੀ, ਬਹੁਤ ਚਾਤਰ ਬਹੁਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਛਾਣਿਆ ਨਹੀਂ ਜੀ?
ਸਰਪੰਚ ਸਾਹਿਬ ਜੀ, ਅਸੀਂ ਪਿੰਡੋਂ, ਕੁੜੀ ਤੋਂ ਪਿੰਡੋਂ ਆਏ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕਰ ਲਓ ਗੱਲ, ਆਏ ਪੰਚਾਇਤ ਹੈਗੀ ਆ, ਕਰ ਲਓ ਗੱਲ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਹਾਂਜੀ, ਠੀਕ ਹੋ ਜੀ?
ਹਾਂਜੀ, ਸਤਿ ਸ੍ਰੀ ਅਕਾਲ।
ਹਾਂਜੀ, ਠੀਕ ਠਾਕ ਜੀ।
ਗੱਲ ਤਾਂ ਕਿਆ ਹੋਣੀ ਆ, ਦਿਓ ਜੀ ਹੁਣ ਜਵਾਬ ਤੁਸੀਂ, ਤੁਹਾਨੂੰ ਮੈਂ ਕਹਿੰਦਾ ਹੀ ਰਹਿੰਦਾ।
ਮੈਂ ਦਿੰਨੀ ਆ ਭਾਜੀ ਜਵਾਬ, ਮੈਂ ਦਿੰਨੀ।
ਦੱਸੋ ਭੈਣ ਜੀ, ਕੀ ਗੱਲ ਹੋਇਆ?
ਪਹਿਲੀ ਗੱਲ ਤਾਂ ਭਾਜੀ, ਤੁਸੀਂ ਕੁੜੀ ਨੂੰ ਕੋਈ ਅਕਲ ਨਹੀਂ ਸਿਖਾਈ ਹੈਗੀ। ਅਸੀਂ ਬਾਹਰੋਂ ਆਏ ਆ ਕਿ ਮਤਲਬ ਕੋਕਾ ਕਿੱਦਾਂ ਦੇਣਾ, ਉਹਨੂੰ ਇਹੀ ਗੱਲ ਨਹੀਂ ਪਤਾ, ਉਹਨੂੰ ਬੋਲਣ ਦਾ ਨਹੀਂ ਪਤਾ ਹੈਗਾ। ਮੇਰੀ ਭੈਣ ਤਾਂ ਹੈਗੀ ਭੋਲੀ ਬੜੀ, ਇਹ ਤਾਂ ਝੱਲੀ ਜਾਂਦੀ ਸੀਗੀ। ਇਹ ਤਾਂ ਮੈਂ ਆ ਕੇ ਦੱਸਿਆ ਕਿ ਹਾਂ ਭੈਣ, ਆਹ ਗੱਲ ਇੱਦਾਂ ਨਹੀਂ, ਇੱਦਾਂ ਸਹੀ ਆ। ਨਾ ਉਹਨੂੰ ਬੋਲਣ ਦੀ ਅਕਲ ਆ, ਕਿੱਦਾਂ ਰੋਟੀ ਪਾਣੀ ਕਰਨਾ। ਇਹ ਵਿਚਾਰੀ ਕਿੰਨਾ ਕੁ ਕਰੀ ਜਾਊਗੀ ਬੁੱਢੀ ਬਾਰੇ ਹੁਣ। ਕੁੜੀ ਨੂੰ ਅਕਲ ਤਾਂ ਹੋਵੇ, ਪੜ੍ਹੀ ਲਿਖੀ ਤਾਂ ਹੋਵੇ। ਮੇਰਾ ਸੋਨੇ ਵਰਗਾ ਭਾਂਜਾ ਗਾ, ਠੀਕ ਹੈ। ਮੈਂ ਤਾਂ ਬਾਈ ਯੂਕੇ ਤੋਂ ਆਈ ਹਾਂ, ਮੈਂ ਤਾਂ ਉਹਨੂੰ ਯੂਕੇ ਲੈ ਕੇ ਜਾਣਾ। ਮੈਂ ਇੰਨੇ ਸੁਪਨੇ ਲੈ ਕੇ ਆਈ, ਜਦ ਮੈਂ ਆ ਕੇ ਨੂੰਹ ਨੂੰ ਦੇਖਿਆ, ਮੇਰੇ ਤਾਂ ਸਾਰੇ ਸੁਪਨੇ ਹੀ ਟੁੱਟ ਗਏ ਭਾਈ।
ਚਲੋ ਕੋਈ ਨਹੀਂ, ਉਹ ਬੱਚਿਆਂ 'ਚ ਗਲਤੀ ਹੋ ਜਾਂਦੀ ਹੈ।
ਕੁੜੀ ਪੜ੍ਹੀ ਲਿਖੀ ਤਾਂ ਹੋਵੇ।
ਚਲੋ ਕੋਕ ਤੁਹਾਨੂੰ ਗਰਮ ਦੇ ਦਿੱਤਾ, ਤੁਸੀਂ ਕਹਿੰਦੇ ਕੋਕ ਗਰਮ ਦਿੱਤਾ।
ਕੱਲੀ ਕੋਕ ਦੀ ਗੱਲ ਨਹੀਂ ਹੈਗੀ ਵੀਰੇ, ਰੋਟੀ ਪਾਣੀ ਦੀ ਵੀ ਗੱਲ ਆ। ਕੋਈ ਸਬਜ਼ੀ ਕਿੱਦਾਂ ਬਣਾਉਣੀ ਆ, ਮੇਰੀ ਭੈਣ ਤਾਂ ਭੋਲੀ ਬਹੁਤ ਆ, ਭਾਜੀ ਨੂੰ ਤਾਂ ਪਤਾ ਹੀ ਕੋਈ ਨਹੀਂ।
ਉਹ ਬੱਚੇ ਆ, ਤੁਸੀਂ ਦੱਸ ਸਕਦੇ ਆ, ਨਹੀਂ ਬੱਚੇ ਸਮਝਾ ਸਕਦੇ ਭੈਣ ਜੀ, ਉਹਨਾਂ ਨੂੰ ਪਤਾ ਆ ਕਿੰਨਾ ਚਿਰ ਹੋ ਗਈ ਰਹਿੰਦੀ ਉਹਨਾਂ ਨੂੰ ਕੁੜੀ,
ਹੁਣ ਭਾਈ
ਨਹੀਂ, ਤੁਹਾਡੇ ਵੀ ਜਵਾਕ ਹੋਣਗੇ ਜੀ
ਤੁਸੀਂ ਤਾਂ ਹੁਣ ਆਏ।
2 ਸਾਲ 3 ਸਾਲ ਵਿਆਹ ਨੂੰ ਹੋ ਗਏ,
ਅੱਗੇ।
ਨਹੀਂ ਹਾਂ, ਤੁਸੀਂ ਵੀ, ਤੁਹਾਡੇ ਵੀ ਨੂੰਹ ਪੁੱਤ ਹੋਣਗੇ, ਤੁਸੀਂ ਉਹਨਾਂ ਨੂੰ ਵੀ ਸਮਝਾਉਂਦੇ ਹੋਵੋਗੇ ਤੇ ਉਹਨੂੰ ਵੀ ਸਮਝਾ ਦੇਣਾ ਸੀ, ਧੀਏ ਪੁੱਤ ਕਹਿ ਕੇ ਤੁਸੀਂ ਸਮਝਾ ਸਕਦੇ ਸੀ ਉਹਨੂੰ ਵੀ।
ਮੇਰੀ ਭੈਣ ਤਾਂ ਸਮਝਾਉਂਦੀ ਸਮਝਾਉਂਦੀ ਥੱਕ ਗਈ। ਅਸੀਂ ਬਥੇਰਾ ਸਮਝਾਇਆ ਭਾਈ, ਬਥੇਰਾ। ਇਹ ਜੀ ਗੱਲ ਨਹੀਂ, ਮੇਰੇ ਵੀ ਧੀ ਪੁੱਤ ਹੈਗੇ ਆ। ਮੇਰਾ ਯੂਕੇ ਬੈਠਾ ਪੁੱਤ, ਮੇਰਾ ਆ, ਬਥੇਰਾ ਸਮਝਾਇਆ, ਪੜ੍ਹੀ ਲਿਖੀ
ਭਾਜੀ ਤੁਸੀਂ ਸਮਝਾ ਕੇ ਦੇਖ ਲੈਣਾ ਸੀ, ਤੁਸੀਂ ਸਿਆਣੇ ਬਿਆਣੇ ਬੰਦੇ ਆ, ਤੁਹਾਨੂੰ ਤਾਂ ਪਤਾ ਹੀ ਹੈ ਨਾ।
ਅਸੀਂ ਕੀ ਕਾਕਾ ਸਮਝਾਈਏ ਜਾਣੀ ਕਿ?
ਨਹੀਂ, ਭਾਜੀ ਨੇ ਕੀ ਗੱਲ
ਹੁਣ
ਨਹੀਂ, ਕੁੜੀ ਦਾ ਦੇਖੋ ਜੀ, ਸਾਡੇ ਪਿੰਡ ਦੀ ਕੁੜੀ, ਸਾਨੂੰ ਪਤਾ ਕੁੜੀ ਐਨ ਵਧੀਆ ਹੈ, ਕੁੜੀ ਦਾ ਨੇਚਰ ਹੀ ਬਹੁਤ ਵਧੀਆ।
ਤੁਸੀਂ ਹੈ ਨਾ ਆਏ ਆ, ਤੁਹਾਡੇ ਸਿਰ ਮੱਥੇ। ਤੁਸੀਂ ਗੱਲ ਇਹਨਾਂ ਨਾਲ ਕਰਨੀ, ਜੋ ਕਰਨੀ ਮੇਰੀ ਭੈਣ ਨੇ ਕਰਨੀ, ਸਾਨੂੰ ਤਾਂ ਇਦਾਂ ਦੀਆਂ ਚਲਾਕੀਆਂ।
ਨਹੀਂ, ਵਿਆਹ ਤਾਂ ਤੁਸੀਂ ਲੈ, ਕੁੜੀ ਦਾ ਤੁਸੀਂ ਲੈ ਕੇ ਆਏ ਨਾ, ਮਾਸੀ ਤੁਹਾਡੀ ਭੈਣ ਉੜੋ ਗਈ ਸੀਗੀ।
ਰਿਸ਼ਤੇਦਾਰ ਆਉਂਦੇ ਨੇ।
ਨਹੀਂ, ਸੱਸ ਤਾਂ ਤੁਸੀਂ ਹੋ, ਤੁਸੀਂ ਕੱਟਣੀ ਹੈ ਕਿ ਉਹਨੇ ਕੱਟਣੀ ਹੈ ਨਾਲ? ਮੈਨੂੰ ਦੱਸੋ।
ਮੈਂ ਕੱਟਣੀ ਆ, ਮੇਰੀ ਭੈਣ ਨਹੀਂ, ਮੇਰੀ
ਤੁਸੀਂ ਤਾਂ ਇੱਥੇ ਥੋੜੀ ਰਹਿਣਾ ਇਹਨਾਂ ਦੇ ਘਰੇ ਹੁਣ।
ਮੈਂ ਇੱਥੇ ਹੀ ਰਹਿਣਾ ਭਾਈ ਹੁਣ, ਮੈਂ ਹੁਣ ਕਿਤੇ ਨਹੀਂ ਜਾਣਾ ਹੈਗਾ।
ਮੇਰੀ ਭੈਣ ਮੇਰੇ ਕੋਲ ਰਹੂਗੀ ਹੁਣ।
ਨਹੀਂ, ਦੇਖੋ ਜੀ।
ਮੇਰੀ ਭੈਣ ਤਾਂ ਭੋਲੀ ਬਹੁਤ ਆ, ਭਾਜੀ ਨੂੰ ਕੋਈ ਪਤਾ ਨਹੀਂ ਦੁਨੀਆਦਾਰੀ ਦਾ।
ਨਹੀਂ, 2 ਸਾਲ ਵਿਆਹ ਨੂੰ ਹੋ ਗਏ, ਉਦੋਂ ਤੋਂ ਤਾਂ ਤੁਸੀਂ ਵਧੀਆ ਕੱਟੀ ਜਾਂਦੇ ਹੋ।
ਕੱਟੀ ਜਾਂਦੀ ਸੀ।
ਮੇਰੀ ਭੈਣ ਨੇ ਦੱਸਿਆ।
ਹੱਥਾਂ ਵੱਲ ਚੱਕੋ, ਕੰਮ ਕਰ ਕਰਕੇ।
ਲੈ ਲੈ, ਕੰਮ ਤਾਂ ਜੀ ਕੁੜੀ ਕਰਦੀ ਸਾਰਾ, ਕੰਮ ਤਾਂ ਸਾਰਾ ਕੁੜੀ ਕਰਦੀ ਸੀਗੀ। ਭੈਣ ਜੀ ਤਾਂ ਕੰਮ ਕਰਦੇ ਨੇ ਜੀ, ਕੰਮ ਤਾਂ ਸਾਰੇ ਕੁੜੀ ਕਰਦੇ ਸੀਗੇ। ਆ ਤੁਸੀਂ ਆਏ ਆ ਇੱਕ ਦਿਨ ਤੁਸੀਂ ਕੁੜੀ ਨੂੰ ਭਜਾਤਾ।
ਜਦੋਂ ਦਾ ਮੈਨੂੰ ਦੱਸਿਆ ਨਾ, ਮੈਨੂੰ ਰੋਟੀ ਹਜਮ ਨਹੀਂ ਹੋਈ, ਸਹੀ ਗੱਲ ਦੱਸਾਂ।
ਭਾਜੀ, ਫਿਰ ਤੁਸੀਂ ਅਕਲ ਦੇਣੀ ਸੀ, ਕੋਈ ਪੜਾਉਣਾ ਲਿਖਾਉਣਾ ਸੀ ਕੁੜੀ ਨੂੰ।
ਨਹੀਂ, ਸਾਡੀ ਕੁੜੀ ਨੂੰ ਅਕਲ ਬਹੁਤ ਹੈ ਜੀ।
BA
ਨਹੀਂ ਨਹੀਂ, ਜੇ ਕੁੜੀ ਨੇ ਪੜ੍ਹੀ ਲਿਖੀ ਕੁੜੀ ਹੈ।
ਭੈਣ ਆ ਕੇ ਗਈ ਸਾਡੇ ਘਰੇ, ਉਹਦੇ ਰਿਸ਼ਤੇਦਾਰ।
ਕੁੜੀ ਨੇ ਬੀਏ ਇੰਗਲਿਸ਼ ਕੀਤੀ ਆ।
ਠੀਕ ਹੈ, ਉਦੋਂ ਦਾ ਕੋਕਾ ਵੀ ਠੰਡਾ ਗਿਆ, ਚਾਹ ਵੀ ਗਰਮ।
ਹਾਂ, ਫਿਰ ਤੁਸੀਂ ਗੱਲ ਮੁਕਾਓ, ਗੱਲ ਨਿਬੇੜੋ ਜਿੱਦਾਂ ਨਿਬੇੜਨੀ, ਦੱਸੋ ਤੁਸੀਂ ਗੱਲ ਕਿੱਦਾਂ ਮੁਕਾਉਣੀ ਹੈ ਜੀ।
ਅਸੀਂ ਭਾਜੀ ਰੱਖਣੀ ਨਹੀਂ ਕੁੜੀ।
ਨਹੀਂ, ਇਦਾਂ ਕਿਉਂ ਨਹੀਂ ਰੱਖਣੀ? ਕਿਉਂ ਨਹੀਂ ਕੁੜੀ ਰੱਖਣੀ? ਮੁੰਡਾ ਕਿੱਥੇ ਜਿਹੜਾ ਮੁੰਡਾ? ਆਪਣੇ ਮੁੰਡੇ ਨੂੰ ਹਾਕ ਮਾਰੋ ਪਹਿਲਾਂ।
ਮਾਰ ਲੈਣੇ, ਮੁੰਡੇ ਨੂੰ ਵੀ ਹਾਕ ਮਾਰ ਲੈਣੇ, ਮੁੰਡਾ ਵੀ ਨਹੀਂ ਰੱਖਣਾ ਚਾਹੁੰਦਾ ਹੈਗਾ।
ਨਹੀਂ ਭੈਣ ਜੀ, ਜਦ ਅਸੀਂ ਮੁੰਡਾ ਦੇਖਣ ਆਏ ਸੀ, ਤੁਸੀਂ ਵੀ ਤਾਂ ਓਹਲਾ ਰੱਖਿਆ ਜੀ ਮੁੰਡਾ ਨਸ਼ੇ ਕਰਦਾ, ਅਸੀਂ ਤਾਂ ਕਿਹਾ ਨਹੀਂ।
ਤੁਹਾਡੀ ਹਿੰਮਤ ਕਿੱਦਾਂ ਹੋਈ ਮੇਰੇ ਭਾਂਜੇ ਨੂੰ ਕਹਿਣ ਬਾਰੇ? ਤੁਹਾਡੇ ਕੋਲ ਪ੍ਰੂਫ ਹੈਗਾ ਕਿ ਮੇਰਾ ਭਾਂਜਾ ਨਸ਼ਾ ਕਰਦਾ?
ਨਹੀਂ, ਤੁਸੀਂ ਦੱਸੋ ਆਪਣੀ ਕੁੜੀ ਲਿਆਉਣੀ ਜੀ ਕਿੱਦਾਂ ਨਹੀਂ ਲਿਆਉਣੀ, ਦੱਸੋ ਤੁਸੀਂ ਸਾਨੂੰ।
ਅਸੀਂ ਤਾਂ ਨਹੀਂ ਰੱਖਣੀ ਭਾਈ ਕੁੜੀ।
ਨਹੀਂ, ਕਿਉਂ ਨਹੀਂ ਰੱਖਣੀ ਤੁਸੀਂ ਕੁੜੀ ਜੀ ਆਪਣੀ?
ਅਸੀਂ ਨਹੀਂ ਰੱਖਣੀ, ਮੇਰਾ ਸੋਹਣੇ ਵਰਗਾ ਭਾਂਜਾ, ਮੈਂ ਯੂਕੇ ਤੋਂ ਰਿਸ਼ਤਾ ਕਰਾਉਂਗੀ ਮੇਰੇ
ਨਹੀਂ, ਕਿਉਂ ਨਹੀਂ? ਸਾਡੀ ਕੁੜੀ ਨੂੰ ਕੀ ਹੋਇਆ? ਤੁਸੀਂ ਆਪਣੇ ਦੱਸੋ।
ਜਦੋਂ ਅਸੀਂ ਦਾਜ ਦਹੇਜ ਦਿੱਤਾ ਜੀ ਤੁਹਾਨੂੰ, ਕਾਰ ਦਿੱਤੀ, ਸਭ ਕੁਝ ਦਿੱਤਾ।
ਤੁਸੀਂ ਦਾਜ ਦਿੱਤਾ, ਆਪਦੀ ਕੁੜੀ ਨੂੰ ਦਿੱਤਾ, ਤੁਸੀਂ ਮੇਰੇ ਭੈਣ ਭਣਵਈਏ ਨੂੰ ਦਿੱਤਾ?
ਨਹੀਂ, ਭੈਣ ਕੋਲੇ ਵਿੱਚੇ ਕਿਹੜੀਆਂ ਲਾਉਂਦੇ ਸੀ? ਦੇਖੋ ਭੈਣ ਜੀ, ਮੈਂ ਤੁਹਾਨੂੰ ਹੱਲੇ ਪਿਆਰ ਨਾਲ ਕਹਿਣਾ, ਤੁਸੀਂ ਇੱਥੇ ਬਹਿ ਕੇ ਆਪਣੀ ਗੱਲ ਨਿਬੇੜ ਲਓ। ਜੇ ਤੁਸੀਂ ਕੋਰਟਾਂ ਕਚਹਿਰੀਆਂ ਜਾਓਗੇ ਔਖੇ ਹੋਵੋਗੇ, ਮੈਂ ਤੁਹਾਨੂੰ ਦੱਸਤਾ ਹੁਣ।
ਦੇਖੋ ਭਾਜੀ, ਸਾਡੀ ਗੱਲ ਨਿਬੜੀ ਕਿ ਅਸੀਂ ਕੁੜੀ ਨਹੀਂ ਰੱਖਣੀ।
ਕਿੱਦਾਂ ਤੁਸੀਂ ਕੁੜੀ ਰੱਖਣੀ ਹੈਗੀ ਜੀ? ਤੁਹਾਨੂੰ ਕੁੜੀ ਰੱਖ ਕੀ ਅਸੀਂ ਕੁੜੀ ਵਸਾ ਕੇ ਜਾਣੀ ਆ।
ਜਦੋਂ ਦਾਜ ਦਹੇਜ ਦਿੱਤਾ ਜੀ, ਉਦੋਂ
ਸਾਡੀ ਕੁੜੀ, ਅਸੀਂ ਕੁੜੀ ਵਸਾਉਣੀ ਆ ਆਪਣੀ ਜੀ।
ਤੁਸੀਂ ਦਾਜ ਦਹੇਜ ਆਪਦੀ ਕੁੜੀ ਨੂੰ ਦਿੱਤਾ, ਤੁਸੀਂ ਮੇਰੇ ਭੈਣ ਭਣਵਈਏ ਨੂੰ ਨਹੀਂ ਦਿੱਤਾ।
ਗੱਡੀ ਦਿੱਤੀ।
ਨਹੀਂ, ਭੈਣ ਭਣੋਈਏ ਕਿੱਥੇ ਸੀ ਉਸ ਟਾਈਮ?
ਦਿੱਤਾ, ਘਰੇ।
ਨਹੀਂ, ਇਹਨੀ ਚਾਬੀ ਫੜੀ ਹੈ ਤੁਹਾਡੇ ਭੈਣ ਭਣੋਈਏ ਨੇ। ਨਹੀਂ, ਗੱਡੀ ਇੱਕ ਮਿੰਟ ਜੀ ਭੈਣ ਜੀ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਪਹਿਲਾਂ।
ਨਹੀਂ, ਇੱਕ ਤਾਂ ਮੁੰਡਾ ਨਸ਼ੇੜੀ ਸਾਡੇ ਪੱਲੇ ਪਾਤਾ ਤੁਸੀਂ।
ਹੈਂ? ਤੁਸੀਂ ਦੱਸਿਆ ਜੀ?
ਸਾਰਾ ਦਿਨ ਨਸ਼ੇ
ਨਹੀਂ, ਤੁਸੀਂ ਦੱਸਿਆ ਤੁਹਾਡਾ ਮੁੰਡਾ ਨਸ਼ੇੜੀ ਆ? ਤੁਸੀਂ ਦੱਸਿਆ? ਹੈਗੀ ਹੈ ਹਿੰਮਤ ਸਾਡੀ, ਹੈਗੀ ਹਿੰਮਤ?
ਇਹ ਤਾਂ ਸ਼ੁਕਰ
ਕਿਉਂ ਨਹੀਂ ਕੁੜੀ ਰੱਖਣੀ? ਅਸੀਂ ਕੁੜੀ ਆਪਣੀ ਵਸਾਵਾਂਗੇ।
ਇਹ ਤਾਂ ਸ਼ੁਕਰ ਕਰੋ ਤੁਸੀਂ ਸਾਡੀ ਕੁੜੀ ਚੰਗੀ ਆ, ਕਿਤੇ ਰਵਿੰਦਰ ਕੌਰ ਵਾਲੀ ਨਾ ਬਣ ਜੇ ਤੁਹਾਡੇ ਨਾਲ।
ਫਿਰ ਅਸੀਂ ਵੀ ਰਵਿੰਦਰ ਕੌਰ ਦੇ ਸਾਹਮਣੇ ਵਾਲੇ ਨਹੀਂ ਹੈਗੇ ਫਿਰ।
ਸਾਹਮਣੇ ਵਾਲੀ ਨਹੀਂ, ਇਹਨੇ ਲੁੱਟੀਆਂ ਲਾ ਲਾ ਕੇ ਇਹਨੇ ਕਰਿਆ ਸਾਰਾ।
ਨਹੀਂ।
ਨਹੀਂ, ਉਹਨੇ ਦੇਖਿਆ ਹੈਗਾ ਕੁੜੀ ਨੂੰ।
ਨਹੀਂ, ਕਿਉਂ ਦੇਖਿਆ ਭੈਣ ਜੀ? ਤੁਸੀਂ ਉਦੋਂ ਗੱਡੀ ਚਾਬੀ ਤੁਸੀਂ ਫੜੀ ਸੀ, ਜਦੋਂ ਦਾਜ ਦਿੱਤਾ ਸੀ ਕੁੜੀ ਨੂੰ। ਨਹੀਂ ਭਾਜੀ, ਤੁਸੀਂ ਦੱਸੋ, ਚਾਬੀ ਤੁਸੀਂ ਉਦੋਂ ਬੜੇ ਮੋਹਰੇ ਹੋ ਫੜਦੇ ਸੀ ਗੱਡੀ ਦੀ।
ਗੱਲ ਹੀ ਨਹੀਂ ਕਰਨੀ ਸਰਪੰਚ ਸਾਹਿਬ।
ਤੁਹਾਨੂੰ ਸਾਰਾ ਦਹੇਜ ਦਿੱਤਾ, ਬੈੱਡ ਤੁਹਾਨੂੰ ਦਿੱਤਾ, ਅਲਮਾਰੀ ਤੁਹਾਨੂੰ ਦਿੱਤੀ, ਕਿਹੜੀ ਚੀਜ਼ ਨਹੀਂ ਦਿੱਤੀ? ਕੋਈ ਨਹੀਂ, ਫੇਰ ਤੁਹਾਨੂੰ ਦੇਖਾਂਗੇ, ਫੇਰ ਤੁਹਾਨੂੰ ਹੁਣ ਕੋਰਟਾਂ ਕਚਹਿਰੀ ਦੇਖਾਂਗੇ, ਕੋਈ ਗੱਲ ਨਹੀਂ। ਫੇਰ ਹੁਣ ਤੁਸੀਂ ਏਦਾਂ ਨਹੀਂ ਤੁਸੀਂ ਮੰਨਦੇ ਹੈਗੇ ਹੁਣ।
ਉਂਗਲੀ ਨਾਲ ਨਾ ਨਿਕਲੇ।
ਹੁਣ ਫੇਰ ਥਾਣੇ ਤੁਸੀਂ, ਹੁਣ ਤੁਹਾਨੂੰ ਥਾਣੇ ਦੇਖਾਂਗੇ ਹੁਣ ਫੇਰ। ਆ ਜਾ, ਕੋਈ ਨਹੀਂ ਕਾਕਾ, ਆ ਜਾ, ਆ ਜਾ, ਤੁਹਾਨੂੰ ਥਾਣੇ 'ਚ ਦੇਖਾਂਗੇ ਹੁਣ ਫੇਰ, ਆ ਜਾਓ ਫੇਰ, ਕੋਈ ਗੱਲ ਨਹੀਂ ਫੇਰ ਹੁਣ।
ਮੈਂ ਤੁਹਾਨੂੰ ਕਹਿੰਦਾ ਸੀ ਨਾ, ਇਹ ਦਿਨ ਦੇਖਣੇ ਪੈਣੇ ਆ।
ਫਿਰ ਉਹਨਾਂ ਦੀ ਵੀ ਹਿੰਮਤ ਕਿੱਦਾਂ ਗਈ ਮੇਰੇ ਭਾਂਜੇ ਨੂੰ ਮਾੜਾ ਕਹਿਣ ਦੀ?
ਮੇਤੋਂ ਮੇਤੋਂ ਹੁਣ ਕੋਰਟ ਕਚਹਿਰੀਆਂ 'ਚ ਧੱਕੇ ਨਹੀਂ ਖਾਣੇ ਐਸ ਉਮਰੇ ਯਾਨੀ ਕਿ।
ਕੋਈ ਨਹੀਂ, ਮੈਂ ਆਪੇ ਨਜਿੱਠ ਲੂੰ।
ਭਾਪੇ ਨੂੰ ਲੈ ਕੇ ਤਾਂ ਨਹੀਂ ਚੱਲੇ ਹੋ?
ਚੱਲੇ, ਤੈਨੂੰ ਲੱਗ ਜੂ ਪਤਾ ਹੁਣ ਚੱਲੇ। ਆ ਤੇਰੀ ਮਾਸੀ ਨੇ ਤੇ ਤੇਰੀ ਮਾਂ ਨੇ ਨਾ ਹੁਣ ਤੇਰੇ ਨਾਂ ਪਟੇ ਲਵਾਏ ਥਾਣੇ 'ਚੋਂ। ਹੁਣ ਲੱਗ ਜੂ ਨਾਲੇ ਮੇਰੇ ਲਵਾਉਣੇ ਹੁਣ। ਮੈਂ ਤੁਹਾਨੂੰ ਕਹੀ ਜਾਂਦਾ ਸੀਗਾ ਵੀ ਅਗਲੇ ਆਏ ਸੀ ਚੜ੍ਹ ਕੇ ਹੁਣ ਅਗਲੇ।
ਮੈਂ ਹੈਗੀ ਆ,
ਇਹ ਮੁੰਡੇ ਨੂੰ
ਮੈਂ ਤਾਂ ਬੋਲਿਆ ਨਹੀਂ ਇਸ
ਮੈਂ ਤੈਨੂੰ ਯੂਕੇ ਦਾ ਸਾਕ ਕਰਾਉਂਗੀ।
ਕੋਈ ਨਾ।
ਨਾ, ਨਾ, ਕੋਈ ਨਹੀਂ, ਮੇਰੇ ਪੁੱਤ ਦੀ ਹਵਾ ਨਹੀਂ ਦੇਖ ਸਕਦੇ। ਅਸੀਂ ਹੈਗੇ ਆ ਨਾ, ਤੈਨੂੰ ਕਿਹੜਾ ਦੂਜਾ ਕਰੂ?
ਭਈਆਂ ਨੂੰ ਤੰਗ ਕਰ
ਭੈਣ ਦਾ ਭੈਣ ਦਾ ਟੈਟ ਲੱਗੇ ਚੜ੍ਹ ਜਾਣਾ ਇੰਗਲੈਂਡ ਨੂੰ, ਇੱਥੇ ਲੱਭਣਾ ਤੁਹਾਨੂੰ ਹੀ ਆ, ਦੇਖ
ਤੇਰੀ ਮਾਸੀ ਹੈਗੀ ਆ। ਕੋਈ ਨਹੀਂ, ਇੰਗਲੈਂਡ ਕਿਹੜੇ, ਇੱਥੇ ਹੀ ਰਹਿਣਾ ਹਲੇ।
ਇੰਦਰ ਸਿੰਘ ISP, ਮੇਰੇ ਵੱਲੋਂ ਸਾਰੇ ਭੈਣਾਂ ਭਰਾਵਾਂ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਅਸੀਂ ਜੋ ਵੀਡੀਓ ਮਾਸੀ ਦੇ ਪੰਗੇ ਘਰ ਕੀਤਾ ਬਰਬਾਦ ਲੜੀਵਾਰ ਬਣਾ ਰਹੇ ਹਾਂ, ਉਹਦੇ ਕੁਝ ਭਾਗ ਪਹਿਲਾਂ ਚਲਾਏ ਆ ਤੇ ਕੁਝ ਭਾਗ ਹੁਣ ਤੁਹਾਨੂੰ ਅੱਗੇ ਦੇਖਣ ਨੂੰ ਮਿਲ ਗਏ, ਜਿਹਦੇ ਵਿੱਚ ਤੁਹਾਨੂੰ ਇਟਲੀ ਦੇ ਪੇਪਰਾਂ ਬਾਰੇ ਔਰ ਤੁਹਾਨੂੰ ਇਹਦੇ ਵਿੱਚ ਹਾਸੇ ਮਸ਼ਗੂਲੇ ਔਰ ਤੁਹਾਨੂੰ ਆਪਣੇ ਜੋ ਆਪਣੇ ਵਿਚਰ ਰਹੀਆਂ ਹਨ ਜ਼ਿੰਦਗੀ ਦੇ ਵਿੱਚ ਘਟਨਾਵਾਂ, ਉਹਦੇ ਬਾਰੇ ਤੁਹਾਨੂੰ ਜਾਣਕਾਰੀਆਂ ਮਿਲਣਗੀਆਂ। ਸੋ ਅਸੀਂ ਤੁਹਾਡਾ ਆਪਣਾ ਚੈਨਲ Doaba74 YouTube ਦੇ ਉੱਤੇ ਜਾ ਕੇ ਤੁਸੀਂ ਸਰਚ ਕਰੋ ਤੇ ਫੇਸਬੁੱਕ ਦੇ ਉੱਤੇ ਮਨਜਿੰਦਰ ਸਿੰਘ ਜਿਹੜਾ ਆ ਉਹ ਫੋਲੋ ਕਰੋ ਤੇ ਉਹਦੇ ਵਿੱਚ ਤੁਹਾਨੂੰ ਇਹ ਵੀਡੀਓ ਦੇਖਣ ਨੂੰ ਮਿਲਣਗੀਆਂ ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਤੁਹਾਨੂੰ ਹੋਰ ਵੀ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਅਸੀਂ ਪਹੁੰਚਾ ਸਕੀਏ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਮੇਰੇ ਹੱਥ ਜੋੜ ਕੇ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ।